ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਮੌਤ ਹੈ। ਜਦੋਂ ਮੌਤ ਆਉਂਦੀ ਹੈ, ਕਿਸ ਤਰ੍ਹਾਂ ਆਉਂਦੀ ਹੈ ਅਤੇ ਕੀ ਕੁਝ ਵਾਪਰਦਾ ਹੈ? ਕੀ ਇਹ ਇੱਕ ਦੁਖਦਾਈ ਪ੍ਰਕਿਰਿਆ ਹੈ? ਕਿਵੇਂ ਅਸੀਂ ਇਸ ਮੌਤ ਦੇ ਡਰ ਉੱਪਰ ਕਾਬੂ ਪਾ ਸਕਦੇ ਹਾਂ? ਸੰਗਤ ਜੀ, ਅਸੀਂ ਰੋਜ਼ ਤਰ੍ਹਾਂ ਤਰ੍ਹਾਂ ਦੀ ਵੀਡੀਓ ਦੇਖ ਕੇ ਆਪਣਾ ਸਮਾਂ ਬਰਬਾਦ ਕਰਦੇ ਹਾਂ ਤੇ ਸਾਨੂੰ ਉਹਨਾਂ ਫਾਲਤੂ ਦੀਆਂ ਵੀਡੀਓ ਵਿੱਚੋਂ ਕੁਝ ਹਾਸਲ ਨਹੀਂ ਹੁੰਦਾ। ਅੱਜ ਦਾ ਜੋ ਵਿਸ਼ਾ ਹੈ, ਇਹ ਸਾਡੇ ਜੀਵਨ ਦੀ ਅਸਲ ਸੱਚਾਈ ਹੈ। ਸਾਨੂੰ ਸਭ ਨੂੰ ਪਤਾ ਹੈ ਕਿ ਮੌਤ ਜ਼ਰੂਰ ਆਉਣੀ ਹੈ, ਪਰ ਸਾਨੂੰ ਇਸ ਮੌਤ ਦੇ ਬਾਰੇ ਬਹੁਤ ਘੱਟ ਜਾਣਕਾਰੀ ਹੈ। ਆਖਰ ਕੀ ਕੁਝ ਹੁੰਦਾ ਹੈ, ਕਿਵੇਂ ਹੁੰਦਾ ਹੈ? ਸਾਡੀ ਜ਼ਿੰਦਗੀ ਦਾ ਆਖਰੀ ਸਫ਼ਰ ਮੌਤ ਹੀ ਹੈ। ਇਹ ਸਰੀਰਕ ਰੂਪ ਵਿੱਚ ਆਖਰੀ ਸਫ਼ਰ ਜ਼ਰੂਰ ਹੁੰਦਾ ਹੈ ਤੇ ਫਿਰ ਜ਼ਿੰਦਗੀ ਦਾ ਨਵਾਂ ਸਫ਼ਰ ਨਵੇਂ ਸਰੀਰ ਨਾਲ ਸ਼ੁਰੂ ਹੋ ਜਾਂਦਾ ਹੈ। ਇਸ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਚੰਗੀ ਤਰ੍ਹਾਂ ਸੁਣਨਾ ਤੇ ਸਮਝਣਾ। ਇਹ ਵੀਡੀਓ ਤੁਹਾਡੀ ਜ਼ਿੰਦਗੀ ਜੀਣ ਦਾ ਨਜ਼ਰੀਆ ਬਦਲ ਸਕਦੀ ਹੈ। ਤਾਂ ਫਿਰ ਆਓ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ, ਮੌਤ ਕੀ ਹੈ? ਸੰਗਤ ਜੀ, ਮੌਤ ਦੋ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਮੌਤ ਭੌਤਿਕ ਸਰੀਰ ਦੀ ਮੌਤ ਅਤੇ ਦੂਸਰੀ ਮੌਤ ਆਤਮਿਕ ਮੌਤ, ਹਉਮੈ ਦੀ ਮੌਤ, ਹੰਕਾਰ ਦੀ ਮੌਤ ਜਾਂ ਅਣਖ ਦੀ ਮੌਤ ਹੈ। ਆਓ ਸਭ ਤੋਂ ਪਹਿਲਾਂ ਪਹਿਲੀ ਮੌਤ ਬਾਰੇ ਗੱਲ ਕਰੀਏ। ਭੌਤਿਕ ਦੇਹ ਦੀ ਮੌਤ ਸਾਡੇ ਪਿਛਲੇ ਜਨਮਾਂ ਤੇ ਆਧਾਰਿਤ ਅਤੇ ਜ਼ਿਆਦਾ ਖਾਸ ਤੌਰ ਤੇ ਸਾਡੇ ਪਿਛਲੇ ਜਨਮਾਂ ਦੇ ਕਰਮਾਂ ਤੇ ਜੋ ਤੁਸੀਂ ਇਸ ਮਨੁੱਖੀ ਜਨਮ ਦਿੱਤੇ ਹਨ। ਸਪਸ਼ਟ ਰੂਪ ਵਿੱਚ ਤੁਹਾਡੇ ਕਾਰਜ ਪਿਛਲੇ ਜਨਮ ਵਿੱਚ ਚੰਗੇ ਹੋਣੇ ਹਨ, ਇਸੇ ਕਰਕੇ ਤੁਹਾਨੂੰ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਕਿਉਂਕਿ gurbani ਕਹਿੰਦੀ ਹੈ, ਗੁਰੂ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹ ਪਾਈ। ਤੁਸੀਂ ਜ਼ਰੂਰ ਹੀ ਪਾਰ ਬ੍ਰਹਮ ਪਰਮੇਸ਼ਵਰ ਦੀ ਸੇਵਾ ਕੀਤੀ ਹੋਵੇਗੀ ਅਤੇ ਤੁਸੀਂ ਪਿਛਲੇ ਜਨਮਾਂ ਵਿੱਚ ਕੁਝ ਬੰਦਗੀ ਵੀ ਜ਼ਰੂਰ ਇਕੱਠੀ ਕੀਤੀ ਹੋਵੇਗੀ। ਇਸੇ ਕਰਕੇ ਤੁਸੀਂ ਬਹੁਤ ਭਾਗਾਂ ਨਾਲ ਇਸ ਮਨੁੱਖੀ ਜੀਵਨ ਦੀ ਬਖਸ਼ਿਸ਼ ਪ੍ਰਾਪਤ ਕੀਤੀ ਹੈ। ਤੁਸੀਂ ਮੂਲ ਰੂਪ ਵਿੱਚ ਇਹ ਜਨਮ ਬੰਦਗੀ ਅਤੇ ਸੇਵਾ ਇਕੱਠਾ ਕਰਨ ਲਈ ਜਨਮ ਲਿਆ ਹੈ ਅਤੇ ਅਕਾਲ ਪੁਰਖ ਦੇ ਨੇੜੇ ਜਾਣਾ ਜਾਰੀ ਰੱਖਿਆ ਹੈ। ਇਸੇ ਕਰਕੇ ਮਨੁੱਖਾ ਜੀਵਨ ਬਹੁਤ ਮਹੱਤਵਪੂਰਨ ਹੈ। ਇਹ ਇਸ ਧਰਤੀ ਤੇ ਇਕਲੌਤਾ ਰੂਪ ਹੈ ਜਿਹੜਾ ਮੁਕਤੀ ਪ੍ਰਾਪਤੀ ਦਾ ਮੌਕਾ ਦਿੰਦਾ ਹੈ, ਜਿਹੜਾ ਕਿ ਇਸ ਨੂੰ ਹੋਰ ਮਹੱਤਵਪੂਰਨ ਬਣਾਉਂਦਾ ਹੈ।
ਸੰਗਤ ਜੀ, ਸਾਡੀ ਆਖਰੀ ਮੰਜ਼ਿਲ ਉਸ ਪਾਰ ਬ੍ਰਹਮ ਪਰਮੇਸ਼ਵਰ ਜੀ ਦੇ ਨਿਰਗੁਣ ਸਰੂਪ ਨਾਲ ਇੱਕ ਹੋਣਾ ਹੈ। ਜੇਕਰ ਇਸ ਮਨੁੱਖੀ ਜਨਮ ਵਿੱਚ ਨਹੀਂ ਤਾਂ ਇਹ ਭਵਿੱਖ ਕਾਲ ਵਿੱਚ ਸਮੇਂ ਦੇ ਕਿਸੇ ਬਿੰਦੂ ਜਾਂ ਸਥਾਨ ਤੇ ਜ਼ਰੂਰ ਵਾਪਰੇਗੀ। ਇਸ ਲਈ ਇਹ ਤੁਹਾਡੀ ਕਰਨੀ ਤੇ ਨਿਰਭਰ ਕਰਦਾ ਹੈ। ਜੇਕਰ ਪਿਛਲੇ ਜਨਮ ਵਿੱਚ ਤੁਹਾਡੀ ਸੱਤ ਦੀ ਕਰਨੀ ਤੁਹਾਡੀ ਅਸੱਤ ਦੀ ਕਰਨੀ ਤੋਂ ਵੱਧ ਸ਼ਕਤੀਸ਼ਾਲੀ ਸੀ, ਤਾਂ ਤੁਸੀਂ ਨਾਮ ਸਿਮਰਨ, ਨਾਮ ਦੀ ਕਮਾਈ, ਪੂਰਨ ਬੰਦਗੀ ਅਤੇ ਸੇਵਾ ਪਰਉਪਕਾਰ ਅਤੇ ਮਹਾਪਰਉਪਕਾਰ ਦੇ ਗੁਰਪ੍ਰਸਾਦ ਦੀ ਪ੍ਰਾਪਤੀ ਜ਼ਰੂਰ ਕਰੋਗੇ। ਤੁਹਾਡਾ ਪ੍ਰਸ਼ਾਦ ਪੂਰਨ ਵਿਸ਼ਵਾਸ, ਭਗਤੀ ਤੇ ਪਿਆਰ ਨਾਲ ਦਿੱਤਾ ਜਾਵੇਗਾ। ਤੁਹਾਨੂੰ ਮੁਕਤੀ ਵੱਲ ਲੈ ਜਾਵੇਗਾ। ਇਹ ਤੁਹਾਨੂੰ ਪੂਰਨ ਬ੍ਰਹਮ ਗਿਆਨੀ ਬਣਾ ਦੇਵੇਗਾ, ਜਿਹੜਾ ਕਿ ਆਪਣੀ ਹੋਂਦ ਬਾਰੇ ਅਤੇ ਤੁਹਾਡੇ ਅਕਾਲ ਪੁਰਖ ਵਿੱਚ ਵਿਲੀਨਤਾ ਬਾਰੇ ਪੂਰਾ ਗਿਆਨ ਦਿੰਦਾ ਹੈ। ਇਸ ਨੂੰ ਆਪਣੇ ਆਪ ਦੀ ਪੂਰਨ ਸਮਝ ਵੀ ਕਿਹਾ ਜਾਂਦਾ ਹੈ ਅਤੇ ਤੁਸੀਂ ਜਨਮ ਮਰਨ ਦੇ ਚੱਕਰਾਂ ਵਿੱਚੋਂ ਮੁਕਤ ਹੋ ਜਾਓਗੇ। ਤੇ ਜੇਕਰ ਤੁਹਾਡੀ ਅਸੱਤ ਦੀ ਕਰਨੀ ਤੁਹਾਡੀ ਸੱਤ ਦੀ ਕਰਨੀ ਤੋਂ ਵੱਧ ਅਤੇ ਹੋਰ ਵੱਧ ਸ਼ਕਤੀਸ਼ਾਲੀ ਹੈ, ਤਾਂ ਜਨਮ ਮਰਨ ਦੇ ਇਸ ਚੱਕਰ ਵਿੱਚ ਫਸੇ ਰਹੋਗੇ ਜਿੰਨਾ ਚਿਰ ਤੱਕ ਤੁਸੀਂ ਆਪਣੇ ਆਪ ਨੂੰ ਨਾਮ ਸਿਮਰਨ, ਨਾਮ ਦੀ ਕਮਾਈ, ਪੂਰਨ ਬੰਦਗੀ ਅਤੇ ਸੇਵਾ ਪਰਉਪਕਾਰ ਅਤੇ ਮਹਾਪਰਉਪਕਾਰ ਦੇ ਗੁਰਪ੍ਰਸਾਦ ਲਈ ਆਪਣੇ ਆਪ ਨੂੰ ਯੋਗ ਨਹੀਂ ਬਣਾ ਲੈਂਦੇ। ਇਸ ਲਈ ਤੁਹਾਡੇ ਪਿਛਲੇ ਜਨਮਾਂ ਦੇ ਕਰਮਾਂ ਤੇ ਆਧਾਰਿਤ ਕੁਝ ਸਮਾਂ ਹੋਰ ਮਿਲਿਆ ਹੈ, ਜਿਹੜਾ ਤੁਹਾਨੂੰ ਤੁਹਾਡੀ ਕਰਨੀ ਨੂੰ ਸੱਤ ਦੀ ਕਰਨੀ ਵੱਲ ਮੁੜਨ ਲਈ ਦਿੱਤਾ ਗਿਆ ਹੈ, ਭਾਵ ਕਿ ਚੰਗੇ ਕਰਮ ਕਰਨ ਲਈ, ਭਗਤੀ ਕਰਨ ਲਈ। ਬਹੁਤ ਹੀ ਅਮੋਲਕ ਕੁਝ ਗਿਣਤੀ ਦੇ ਸਵਾਸ ਹਨ ਜੋ ਤੁਹਾਨੂੰ ਇਹ ਤਤਕਾਲੀ ਸਰੀਰ ਵਿੱਚ ਜੀਵਤ ਰਹਿਣ ਲਈ ਦਿੱਤੇ ਗਏ ਹਨ, ਜਿਨ੍ਹਾਂ ਨੂੰ ਸਵਾਸਾਂ ਦਾ ਖਜ਼ਾਨਾ ਵੀ ਕਿਹਾ ਜਾਂਦਾ ਹੈ। ਕਿਰਪਾ ਕਰਕੇ ਇਹ ਵਿਚਾਰ ਵਿੱਚ ਰੱਖੋ ਕਿ ਤੁਹਾਡੇ ਭੌਤਿਕ ਸਰੀਰ ਵਿੱਚ ਜੀਵਨ ਤੱਤ ਤੁਹਾਡੀ ਆਤਮਾ ਹੈ, ਜਿਸ ਨੂੰ ਰੂਹ ਵੀ ਕਿਹਾ ਜਾਂਦਾ ਹੈ, ਅਤੇ ਇਹ ਰੂਹ ਨਿਰਗੁਣ ਸਰੂਪ ਵਿੱਚ ਪਰਮਾਤਮਾ ਦਾ ਹਿੱਸਾ ਹੈ। ਇਸ ਲਈ ਇਹ ਜੋਤ ਵੀ ਕਹਾਉਂਦੀ ਹੈ ਅਤੇ ਇਹ ਜੋਤ ਤੁਹਾਡੇ ਸਰੀਰ ਨੂੰ ਚਲਾਉਂਦੀ ਹੈ। ਤੁਹਾਡੀਆਂ ਸਾਰੀਆਂ ਗਿਆਨ ਇੰਦਰੀਆਂ, ਤੁਹਾਡੇ ਅੰਗ, ਤੁਹਾਡੇ ਅੰਦਰੂਨੀ ਅੰਗ ਇਸ ਜੋਤ ਕਾਰਨ ਕੰਮ ਕਰਦੇ ਹਨ ਅਤੇ ਜਿਵੇਂ ਹੀ ਇਹ ਜੋਤ ਕੱਢ ਲਈ ਜਾਂਦੀ ਹੈ ਜਾਂ ਆਤਮਾ ਸਵਾਸ ਦੇ ਖਜ਼ਾਨੇ ਦੇ ਖਤਮ ਹੋਣ ਤੇ ਸਰੀਰ ਨੂੰ ਛੱਡਦੀ ਹੈ, ਤਾਂ ਭੌਤਿਕ ਸਰੀਰ ਮਰ ਜਾਂਦਾ ਹੈ, ਜੋ ਕਿ ਪਹਿਲੀ ਕਿਸਮ ਦੀ ਮੌਤ ਹੈ। ਜਦੋਂ ਜੋਤ ਸਰੀਰ ਨੂੰ ਛੱਡਦੀ ਹੈ ਜਾਂ ਜਦੋਂ ਜੀਵਨ ਤੱਤ ਸਰੀਰ ਨੂੰ ਛੱਡਦਾ ਹੈ, ਜਦੋਂ ਰੂਹ ਸਰੀਰ ਨੂੰ ਛੱਡਦੀ ਹੈ, ਜਦੋਂ ਆਤਮਾ ਸਰੀਰ ਨੂੰ ਛੱਡਦੀ ਹੈ, ਤਾਂ ਸਰੀਰ ਮਰ ਜਾਂਦਾ ਹੈ। ਅਜਿਹੇ ਸਮੇਂ ਤੇ ਪਹੁੰਚ ਕੇ ਜੇਕਰ ਤੁਸੀਂ ਮੁਕਤੀ ਪ੍ਰਾਪਤ ਕਰ ਲਈ ਹੈ ਤਾਂ ਤੁਸੀਂ ਦੁਬਾਰਾ ਜਨਮ ਨਹੀਂ ਲੈਂਦੇ। ਜੇਕਰ ਤੁਸੀਂ ਅਜੇ ਵੀ ਮੁਕਤੀ ਪ੍ਰਾਪਤ ਕਰਨ ਦੇ ਯੋਗ ਨਹੀਂ ਹੋਏ ਤਾਂ ਤੁਸੀਂ ਦੁਬਾਰਾ ਜਨਮ ਲੈਂਦੇ ਹੋ। ਤੁਹਾਡੀ ਕਰਨੀ ਦੇ ਅਨੁਸਾਰ ਤੁਹਾਡੇ ਬੁਰੇ ਅਤੇ ਚੰਗੇ ਕੰਮ ਤੁਹਾਡੀ ਰੂਹ ਦੇ ਨਾਲ ਤੁਹਾਡੇ ਨਵੇਂ ਜੀਵਨ ਵਿੱਚ ਤੁਹਾਡੇ ਨਾਲ ਜਾਣਗੇ।
ਸੰਗਤ ਜੀ, ਦੂਸਰੀ ਕਿਸਮ ਦੀ ਮੌਤ ਹਉਮੈ ਦੀ ਮੌਤ ਹੈ, ਹੰਕਾਰ ਦੀ ਮੌਤ ਹੈ, ਈਗੋ ਦੀ ਮੌਤ ਹੈ, ਜਿਹੜੀ ਤੁਹਾਨੂੰ ਇੱਕ ਜੋਤ ਵਜੋਂ ਤੁਹਾਡੀ ਹੋਂਦ ਬਾਰੇ ਸੰਪੂਰਨ ਬ੍ਰਹਮ ਗਿਆਨ ਕਰਾਉਂਦੀ ਹੈ, ਇੱਕ ਰੂਹ ਜਾਂ ਇੱਕ ਆਤਮਾ ਬਾਰੇ ਅਤੇ ਨਾ ਕਿ ਭੌਤਿਕ ਸਰੀਰ ਬਾਰੇ ਜਿਹੜਾ ਕਿ ਨਾਸ਼ਵਾਨ ਹੈ ਅਤੇ ਕੇਵਲ ਤੁਸੀਂ ਇੱਕ ਰੂਹ ਵਜੋਂ ਵਿਚਰਦੇ ਹੋ, ਤੁਸੀਂ ਇੱਕ ਜੋਤ ਵਜੋਂ ਵਿਚਰਦੇ ਹੋ, ਤੁਸੀਂ ਸਦਾ ਇੱਕ ਆਤਮਾ ਵਜੋਂ ਵਿਚਰਦੇ ਹੋ, ਕਿਉਂਕਿ ਜਦੋਂ ਤੁਸੀਂ ਵਾਪਸ ਜਾਂਦੇ ਹੋ ਅਤੇ ਨਿਰਗੁਣ ਸਰੂਪ ਵਿੱਚ ਸਮਾ ਜਾਂਦੇ ਹੋ, ਇਹ ਮੌਤ ਤੁਹਾਡੇ ਲਈ ਮੁਕਤੀ ਲਿਆਉਂਦੀ ਹੈ ਅਤੇ ਤੁਹਾਨੂੰ ਜਨਮ ਮਰਨ ਦੇ ਚੱਕਰ ਤੋਂ ਮੁਕਤੀ ਦਿਵਾਉਂਦੀ ਹੈ। ਹੁਣ ਸਵਾਲ ਹੈ ਕਿ ਹਉਮੈ ਦਾ ਖਾਤਮਾ ਕਿਵੇਂ ਹੁੰਦਾ ਹੈ? ਜਦੋਂ ਤੁਸੀਂ ਪੂਰਨ ਬੰਦਗੀ ਦੇ ਪ੍ਰਕਿਰਿਆ ਵਿੱਚੋਂ ਗੁਜ਼ਰਦੇ ਹੋ ਤਾਂ ਤੁਸੀਂ ਮਾਇਆ ਤੇ ਪੂਰਨ ਜਿੱਤ ਪ੍ਰਾਪਤ ਕਰ ਲੈਂਦੇ ਹੋ। ਤੁਸੀਂ ਪੰਜ ਦੂਤ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਜਿੱਤ ਪ੍ਰਾਪਤ ਕਰ ਲੈਂਦੇ ਹੋ ਅਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ, ਤਾਂ ਤੁਸੀਂ ਮਾਇਆ ਤੇ ਜਿੱਤ ਪ੍ਰਾਪਤ ਕਰ ਲੈਂਦੇ ਹੋ। ਅਜਿਹੇ ਸਮੇਂ ਤੁਹਾਡਾ ਮਨ ਖਤਮ ਹੋ ਜਾਂਦਾ ਹੈ, ਤੁਹਾਡਾ ਆਪਣਾ ਗਿਆਨ ਖਤਮ ਹੋ ਜਾਂਦਾ ਹੈ ਅਤੇ ਇਹ ਬ੍ਰਹਮ ਗਿਆਨ ਪੂਰਨ ਬ੍ਰਹਮ ਗਿਆਨ ਪੂਰਨ ਤਤ ਗਿਆਨ ਦੁਆਰਾ ਬਦਲਿਆ ਜਾਂਦਾ ਹੈ ਅਤੇ ਤੁਹਾਡਾ ਹਿਰਦਾ ਸਭ ਪ੍ਰਕਾਰ ਦੇ ਬ੍ਰਹਮ ਗੁਣਾਂ ਨਾਲ ਭਰ ਜਾਂਦਾ ਹੈ। ਤੁਹਾਡਾ ਹਿਰਦਾ ਪੂਰਨ ਜੋਤ ਪ੍ਰਕਾਸ਼ ਨਾਲ ਭਰ ਜਾਂਦਾ ਹੈ ਅਤੇ ਤੁਹਾਡੀਆਂ ਸਾਰੀਆਂ ਗਿਆਨ ਇੰਦਰੀਆਂ ਇਸ ਪਰਮ ਜੋਤ ਦੇ ਨਿਰਦੇਸ਼ ਵਿੱਚ ਆ ਜਾਂਦੇ ਨੇ। ਇਸ ਨੂੰ ਮੁਕਤੀ ਦੀ ਅਵਸਥਾ ਜਾਂ ਪੂਰਨ ਆਤਮ ਪਹਿਚਾਣ ਵੀ ਕਿਹਾ ਜਾਂਦਾ ਹੈ। ਇਸ ਪ੍ਰਕਿਰਿਆ ਦੇ ਸਿੱਟੇ ਵਜੋਂ ਤੁਸੀਂ ਦੇਖਦੇ ਹੋ ਕਿ ਇਹ ਸਭ ਭੌਤਿਕ ਰੂਪ ਵਿੱਚ ਮਹਿਸੂਸ ਕਰਦੇ ਹੋ ਕਿ ਹਰ ਚੀਜ਼ ਜੋ ਤੁਹਾਡੇ ਅੰਦਰ ਵਾਪਰਦੀ ਹੈ ਅਤੇ ਤੁਹਾਡੇ ਚਾਰ ਚੁਫੇਰੇ ਜੋ ਕੁਝ ਵੀ ਹੋ ਰਿਹਾ ਹੈ, ਉਸ ਬ੍ਰਹਮ ਸਰਵੋੱਚ ਸ਼ਕਤੀ ਦੁਆਰਾ ਹੋ ਰਿਹਾ ਹੈ ਅਤੇ ਕੁਝ ਹੋਰ ਨਹੀਂ ਹੈ। ਜੋ ਤੁਹਾਡਾ ਭੌਤਿਕ ਸਰੀਰ ਕਰਦਾ ਹੈ, ਕੇਵਲ ਇੱਕ ਸਰਵ ਉੱਚ ਬ੍ਰਹਮ ਸ਼ਕਤੀ ਹੈ ਜਿਹੜੀ ਹਰ ਚੀਜ਼ ਦੇ ਪਿੱਛੇ ਹੈ। ਉਹ ਸਰਵੋੱਚ ਬ੍ਰਹਮ ਸ਼ਕਤੀ ਸਾਰੀ ਸ੍ਰਿਸ਼ਟੀ ਨੂੰ ਚਲਾ ਰਹੀ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਦ ਇਹ ਹਉਮੈ ਦੀ ਮੌਤ, ਹੰਕਾਰ ਦੀ ਮੌਤ, ਈਗੋ ਦੀ ਮੌਤ ਕਹਾਉਂਦੀ ਹੈ। ਇਸੇ ਤਰ੍ਹਾਂ ਕਰਕੇ ਤੁਸੀਂ ਮੁਕਤੀ ਪ੍ਰਾਪਤੀ ਕਰ ਸਕਦੇ ਹੋ। ਸੰਗਤ ਜੀ, ਹੁਣ ਇੱਥੇ ਇੱਕ ਸਵਾਲ ਹੋਰ ਹੈ, ਤੁਸੀਂ ਇਸ ਮੌਤ ਤੋਂ ਇੰਨੇ ਦੁਖੀ ਕਿਉਂ ਹੁੰਦੇ ਹੋ? ਇਹ ਪ੍ਰਕਿਰਿਆ ਕਿਵੇਂ ਹੁੰਦੀ ਹੈ? ਜਿਵੇਂ ਕਿ ਪਹਿਲਾਂ ਦੱਸਿਆ ਗਿਆ ਹੈ ਕਿ ਭੌਤਿਕ ਮੌਤ ਉਦੋਂ ਆਉਂਦੀ ਹੈ ਜਦੋਂ ਤੁਹਾਡੇ ਪਿਛਲੇ ਜਨਮਾਂ ਵਿੱਚ ਤੁਹਾਡੀ ਕਰਨੀ ਤੇ ਆਧਾਰਿਤ ਤੁਹਾਡੇ ਸਵਾਸਾਂ ਦਾ ਖਜ਼ਾਨਾ ਮੁੱਕ ਜਾਂਦਾ ਹੈ। ਉਸ ਸਮੇਂ ਭੌਤਿਕ ਸਰੀਰ ਨੂੰ ਰੂਹ ਤਿਆਗ ਦਿੰਦੀ ਹੈ ਜਾਂ ਭੌਤਿਕ ਸਰੀਰ ਵਿੱਚੋਂ ਨਿਕਲ ਜਾਂਦੀ ਹੈ ਜਾਂ ਆਤਮਾ ਭੌਤਿਕ ਸਰੀਰ ਨੂੰ ਤਿਆਗ ਦਿੰਦੀ ਹੈ। ਅਤੇ ਜਿਵੇਂ ਕਿ ਇਹ ਰੂਹ ਜਾਂ ਜੋਤ ਜਾਂ ਆਤਮਾ ਹੈ ਜਿਹੜੀ ਇਸ ਸਰੀਰ ਨੂੰ ਚਲਾ ਰਹੀ ਹੈ, ਜਦੋਂ ਤੁਸੀਂ ਇਹ ਭੌਤਿਕ ਸਰੀਰ ਤਿਆਗਦੇ ਹੋ ਤਾਂ ਭੌਤਿਕ ਸਰੀਰ ਵਿੱਚ ਜੀਵਨ ਨਹੀਂ ਰਹਿੰਦਾ ਅਤੇ ਫਿਰ ਇਹ ਮਰ ਜਾਂਦਾ ਹੈ, ਇਹ ਪੰਜ ਤੱਤਾਂ ਵਿੱਚ ਵਾਪਸ ਚਲਾ ਜਾਂਦਾ ਹੈ ਤੇ ਦੁੱਖ ਲਗਾਓ ਕਰਕੇ ਆਉਂਦਾ ਹੈ। ਤੁਹਾਡੇ ਆਪਣੇ ਆਪ ਦੀ ਇੱਕ ਭੌਤਿਕ ਸਰੀਰ ਵਜੋਂ ਸਮਝ ਹੈ, ਨਾ ਕਿ ਜੋਤ, ਰੂਹ ਜਾਂ ਆਤਮਾ ਵਜੋਂ ਬੇਸਮਝੀ ਕਾਰਨ।
ਦੁੱਖ ਸਾਰੀਆਂ ਭੌਤਿਕ ਗਿਆਨ ਇੰਦਰੀਆਂ ਵਿੱਚ ਸਭ ਕੁਝ ਗਵਾਉਣ ਦੇ ਡਰ ਕਾਰਨ ਆਉਂਦਾ ਹੈ। ਸਾਡੇ ਸਾਰੇ ਰਿਸ਼ਤੇ ਗਵਾਚਣ ਦਾ ਡਰ, ਸਾਡੀ ਸਾਰੀ ਭੌਤਿਕ ਜਾਇਦਾਦ, ਸਾਰੇ ਸੰਸਾਰਿਕ ਲਗਾਓ, ਇਸ ਲਈ ਗਵਾਉਣ ਦਾ ਇਹ ਡਰ ਲਗਾਓ ਕਹਾਉਂਦਾ ਹੈ ਅਤੇ ਦੁੱਖਾਂ ਦਾ ਕਾਰਨ ਬਣਦਾ ਹੈ। ਜਦੋਂ ਅਸੀਂ ਪੂਰਨ ਬੰਦਗੀ ਦੀ ਪ੍ਰਕਿਰਿਆ ਤੋਂ ਮੁਕਤ ਹੋ ਜਾਂਦੇ ਹਾਂ ਅਤੇ ਇਸੇ ਕਰਕੇ ਇੱਕ ਪੂਰਨ ਪੁਰਖ ਦੀ ਮੌਤ ਪੀੜਾ ਮੁਕਤ ਹੁੰਦੀ ਹੈ, ਕਿਉਂਕਿ ਉਸ ਨੂੰ ਇਸ ਲਗਾਓ ਦੀ ਪੂਰੀ ਸਮਝ ਹੁੰਦੀ ਹੈ ਅਤੇ ਉਸ ਦਾ ਇਹਨਾਂ ਸਭ ਸੰਸਾਰਿਕ ਚੀਜ਼ਾਂ ਤੋਂ ਨਾਤਾ ਤੋੜਨਾ ਉਸ ਦੇ ਵਿਛੋੜੇ ਨੂੰ ਪੀੜਾ ਮੁਕਤ ਅਤੇ ਖੁਸ਼ਗਵਾਰ ਬਣਾ ਦਿੰਦਾ ਹੈ। ਸੱਚ ਦੇ ਇੱਕ ਤੱਥ ਵਜੋਂ ਜਦੋਂ ਸਾਡੇ ਸੱਤ ਸਰੋਵਰ ਨਾਮ ਨਾਲ ਰੌਸ਼ਨ ਹੋ ਜਾਂਦੇ ਹਨ, ਤਾਂ ਅਸੀਂ ਇਸ ਭੌਤਿਕ ਸਰੀਰ ਨੂੰ ਤਿਆਗਣ ਲਈ ਬ੍ਰਹਮ ਸ਼ਕਤੀਆਂ ਪ੍ਰਾਪਤ ਕਰਦੇ ਹਾਂ ਅਤੇ ਅਸੀਂ ਸਰੀਰਕ ਤਜਰਬਿਆਂ ਵਿੱਚੋਂ ਬਾਹਰ ਨਿਕਲਦੇ ਹਾਂ, ਜਿਹੜਾ ਕਿ ਮੌਤ ਦੇ ਤਜਰਬੇ ਵਰਗਾ ਹੈ ਅਤੇ ਅਜਿਹੇ ਕਿਸਮ ਦੇ ਤਜਰਬੇ ਬੜੇ ਖੁਸ਼ਗਵਾਰ ਹੁੰਦੇ ਹਨ। ਹੁਣ ਅਗਲਾ ਸਵਾਲ ਹੈ ਕਿ ਮੌਤ ਕਦੋਂ ਆਉਂਦੀ ਹੈ, ਕਿਸ ਤਰ੍ਹਾਂ ਆਉਂਦੀ ਹੈ ਅਤੇ ਕੀ ਕੁਝ ਵਾਪਰਦਾ ਹੈ? ਕੀ ਇਹ ਇੱਕ ਦੁਖਦਾਈ ਪ੍ਰਕਿਰਿਆ ਹੈ? ਦੋਵਾਂ ਕਿਸਮਾਂ ਦੀ ਮੌਤ ਕਿਵੇਂ ਆਉਂਦੀ ਹੈ, ਇਸ ਦਾ ਪਹਿਲਾਂ ਹੀ ਜ਼ਿਕਰ ਅਸੀਂ ਕਰ ਚੁੱਕੇ ਹਾਂ। ਤੁਸੀਂ ਇਸ ਨੂੰ ਆਪਣੇ ਆਪ ਮਹਿਸੂਸ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਆਪ ਨੂੰ ਪੂਰਨ ਬੰਦਗੀ ਪ੍ਰਕਿਰਿਆ ਪ੍ਰਤੀ ਸਮਰਪਿਤ ਕਰਦੇ ਹੋ, ਜਦੋਂ ਤੁਸੀਂ ਸਮਾਧੀ ਵਿੱਚ ਜਾਓਗੇ ਤਾਂ ਤੁਸੀਂ ਸਰੀਰਕ ਅਨੁਭਵ ਵਿੱਚੋਂ ਬਾਹਰ ਆ ਸਕਦੇ ਹੋ, ਜਿਵੇਂ ਕਿ ਅਸੀਂ ਦੱਸ ਦਿੱਤਾ ਹੈ, ਅਤੇ ਤੁਸੀਂ ਆਪਣੇ ਆਪ ਮੌਤ ਦਾ ਅਨੁਭਵ ਕਰ ਸਕਦੇ ਹੋ ਇਸ ਤੋਂ ਪਹਿਲਾਂ ਕਿ ਤੁਹਾਡਾ ਭੌਤਿਕ ਸਰੀਰ ਮਰੇ। ਜਿੱਥੋਂ ਤੱਕ ਦੁੱਖਾਂ ਦਾ ਇਸ ਨਾਲ ਨਾਤਾ ਹੈ, ਹਾਂ, ਇਹ ਇੱਕ ਸਧਾਰਨ ਵਿਅਕਤੀ ਲਈ ਬਹੁਤ ਦੁਖਦਾਈ ਹੈ, ਕਿਉਂਕਿ ਇੱਕ ਸਧਾਰਨ ਮਨੁੱਖ ਕਿਸੇ ਵੀ ਕਾਰਨ ਆਪਣੀਆਂ ਵਸਤੂਆਂ ਗਵਾਚਣ, ਆਪਣੀਆਂ ਚੀਜ਼ਾਂ ਸਾਂਝਾ ਕਰਨ ਅਤੇ ਹੋਰ ਕਈ ਕਾਰਨਾਂ ਕਰਕੇ ਮਰਨਾ ਨਹੀਂ ਚਾਹੁੰਦਾ। ਇਸ ਲਈ ਸਪਸ਼ਟ ਹੈ ਕਿ ਉਸ ਦੇ ਲਈ ਸਰੀਰ ਨੂੰ ਤਿਆਗਣਾ ਅਤੇ ਉਸ ਨੂੰ ਮਰਨ ਦੇਣਾ ਬਹੁਤ ਦੁਖਦਾਈ ਹੋਵੇਗਾ। ਇਸ ਪੀੜ ਤੋਂ ਛੁਟਕਾਰਾ ਪਾਉਣ ਦਾ ਅਤੇ ਇਸ ਨੂੰ ਖੁਸ਼ਗਵਾਰ ਅਨੁਭਵ ਬਣਾਉਣ ਦਾ ਇੱਕੋ ਇੱਕ ਤਰੀਕਾ ਹੈ, ਉਹ ਹੈ ਮੁਕਤੀ ਪ੍ਰਾਪਤੀ। ਸਾਧ ਸੰਗਤ ਜੀ, katha vichar ਕਰਦੇ ਸਮੇਂ ਹੋਏ ਭੁੱਲ ਚੁੱਕ ਨੂੰ ਮਾਫ ਕਰ ਦੇਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਫਿਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।